ਚਲ ਬੋਲ।
ਚਲੋ ਭਾਈ, ਅੱਜ ਚੱਲੇ ਆਂ ਅੱਜ ਆਪਾਂ ਘੱਲੂਘਾਰੇ।
ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅੱਜ ਅਸੀਂ ਜਾਂਦੇ ਆ ਘੱਲੂਘਾਰੇ ਤੇ ਸਾਡੀ ਆ ਛੋਟੀ ਜੀ ਪਾਰਟੀ ਆ, ਫੈਮਿਲੀ ਆ। ਆ ਮੇਰਾ ਚੂਚਾ, ਮੇਰਾ ਭਾਂਜਾ ਆ, ਮਗਰ ਫੈਮਿਲੀ ਬੈਠੀ ਹੈ ਸਾਡੀ। ਤੇ ਚੱਲੇ ਆ ਘੱਲੂਘਾਰੇ ਤੇ ਦਿਖਾਉਣੇ ਅੱਜ ਤੁਹਾਨੂੰ ਘੱਲੂਘਾਰੇ ਦੇ ਵਿੱਚ, ਠੀਕ ਆ, ਮਤਲਬ ਕੀ ਗੱਲਬਾਤ ਆ ਨਾ। ਕਰਿਓ ਦਰਸ਼ਨ ਜੀ ਘੱਲੂਘਾਰੇ ਦੇ ਘਰੇ ਬਹਿ ਕੇ, ਵੀਡੀਓ ਸ਼ੇਅਰ ਕਰਿਓ।
ਠੀਕ ਆ।
ਬੜਾ ਹਾਂਜੀ, ਇਹ ਹੈਗਾ ਪਿੰਡ ਰਹੀੜਾ ਜੀ। ਇਹ ਆਪਾਂ ਹੈਗਾ ਪਿੰਡ ਰਹੀੜੇ ਦੇ ਵਿੱਚ ਹੀ ਬਣਿਆ ਹੋਇਆ ਘੱਲੂਘਾਰਾ। ਘੱਲੂਘਾਰਾ ਹੈ ਨਾ? ਹਾਂ, ਘੱਲੂਘਾਰਾ ਜੀ। ਆ ਦੇਖੋ ਲਿਖਿਆ।
ਸੱਤਵਾਂ ਅੱਠਵਾਂ ਅਜੂਬਾ ਹੈ।
ਜੰਡਾਲੀ ਮੇਨ ਰੋਡ ਤੇ ਘੱਲੂਘਾਰਾ। ਤੁਸੀਂ ਘੱਲੂਘਾਰੇ ਬਾਰੇ ਬਹੁਤ ਸੁਣਿਆ ਹੋਊਗਾ, ਅੱਜ ਤੁਹਾਨੂੰ ਦਿਖਾਉਣੇ ਆ, ਠੀਕ ਆ, ਘੱਲੂਘਾਰਾ ਤੇ ਬਣਿਆ ਹੋਇਆ। ਦੇਖੋ, ਆਹ ਨਾਲ ਹੀ ਆ ਜਾਂਦਾ ਇੱਥੇ ਸਕੂਲ ਜਿਹਾ ਜਵਾਕਾਂ ਦਾ ਇਸਲਾਮੀਆ।
ਇਹ ਚ ਪੜਦਾ ਮੈਂ।
ਤੇ ਆਹੀ ਰੋਡ ਆ, ਇੱਥੇ ਹੀ ਆਪਣਾ ਪੜਦਾ ਭਾਂਜਾ। ਉਹ ਦੇਖੋ ਜੀ, ਦੀਂਹਦਾ ਉੱਤੋਂ। ਇਹ ਹੈ ਜੀ ਘੱਲੂਘਾਰਾ, ਇੱਥੋਂ ਸ਼ੁਰੂ ਹੋ ਜਾਂਦਾ। ਬਹੁਤ ਵੱਡਾ ਬਣਿਆ ਹੋਇਆ, ਤਕਰੀਬਨ ਕਾਫੀ ਵੱਡਾ ਹੈਗਾ।
ਸਟੇਸ਼ਨ ਹੈ।
ਤੇ ਨਾਲ ਹੀ ਟ੍ਰੇਨ ਦੀ ਲੀਹ ਹੈ ਜੀ, ਠੀਕ ਹੈ, ਨਾਲ ਹੀ ਸਟੇਸ਼ਨ ਆ ਛੋਟਾ ਜਿਹਾ ਤੇ।
ਉੱਥੇ ਫਿਲਮ ਵੀ ਲੱਗ ਜਾਂਦੀ ਆ।
ਬੌੜਾਈ ਕਲਾਂ ਇੱਥੋਂ 2 ਕਿਲੋਮੀਟਰ ਆ ਤੇ ਆ ਆ ਗਿਆ ਘੱਲੂਘਾਰੇ ਦਾ ਗੇਟ ਜੀ। ਮੈਨੂੰ ਲੱਗਦਾ ਪਤਾ ਨਹੀਂ ਕਿੱਧਰ। ਹਾਂਜੀ ਜੀ, ਆਪਾਂ ਵੜ ਚੁੱਕੇ ਹਾਂ ਘੱਲੂਘਾਰੇ ਦੇ ਅੰਦਰ, ਐਂਟਰੀ ਹੋ ਗਈ। ਆਧਾਰ ਕਾਰਡ ਵੀਰੇ ਜ਼ਰੂਰ ਲੈ ਕੇ ਆਓ, ਜੇ ਤੁਸੀਂ ਪੰਜ ਛੇ ਬੰਦੇ ਹੋ ਤਾਂ ਦੋ ਤਿੰਨ ਆਧਾਰ ਕਾਰਡ ਜ਼ਰੂਰ ਲੈ ਕੇ ਆਓ ਨਾਲ, ਠੀਕ ਹੈ ਜੀ।
ਹਾਂਜੀ, ਉਹਦੇ ਕਰਕੇ ਬਣਾਇਆ ਭਾਈ, ਕਿੰਨੇ ਸਿੱਖ ਉਰੇ ਸ਼ਹੀਦ ਹੋਏ ਸੀ।
ਤੇ ਆ ਆ ਗਈ ਯਾਤਰੀ ਸੂਚਨਾ ਕੇਂਦਰ, ਜਵਾਕਾਂ ਨੂੰ ਖੇਲਣ ਵਾਸਤੇ ਬਣਾਇਆ ਇਹਨਾਂ ਦਾ।
ਇੱਧਰ ਵੀ ਆ ਲਓ ਕੋਈ। ਇੱਧਰ ਵੀ ਆ ਲਓ।
ਝੂਲੇ ਸਿਰਫ 3 ਤੋਂ 9 ਸਾਲਾਂ ਦੇ ਬੱਚੇ ਹੀ ਲਈ ਹਨ। ਦੇਖੋ ਤੁਸੀਂ ਕਿੰਨਾ ਘੈਂਟ ਬਣਾਇਆ ਜੀ, ਪੂਰੀ ਸਫਾਈ ਆ ਉਰੇ, ਪੂਰਾ ਵਧੀਆ ਬਣਾਇਆ ਹੋਇਆ ਜੀ।
ਫੋਟੋਆਂ ਤੇ ਮਤਲਬ ਸਭ ਕੋਲੋਂ ਲੋਕੇਸ਼ਨ ਬਹੁਤ ਸੋਹਣੀ ਹੈ।
ਫੋਨ ਲੈ ਕੇ ਆਇਆ ਇਰਫਾਨ ਆਪਦਾ? ਅੱਛਾ।
ਮੂਵੀ ਦੇਖਣ ਜਾਂਦੇ ਆਪਾਂ।
ਵੀਡੀਓ ਚੰਗੀ ਲੱਗੀ ਵੀਰੇ, ਜ਼ਰੂਰ ਸ਼ੇਅਰ ਕਰ ਦਿਓ ਨਾਲ ਦੀ ਨਾਲ, ਤੇ ਆਇਓ ਜ਼ਰੂਰ ਇੱਥੇ ਇੱਕ ਵਾਰੀ। ਇਹ ਰਹੀੜੇ ਪਿੰਡ ਦੇ ਵਿੱਚ ਬਣਿਆ ਹੋਇਆ ਜੀ ਘੱਲੂਘਾਰਾ, ਠੀਕ ਹੈ ਜੀ।
ਔਰ ਬਾਅਦ ਮੈਂ ਆਪਾਂ ਝੂਲਾਂਗੇ ਉੱਥੇ। ਫਿਰ ਬਾਅਦ ਮੈਂ ਲੱਗੂ।
ਆ ਇੱਧਰ ਕੀ ਆ? ਆ ਦੇਖੋ ਜੀ, ਬਣਿਆ ਹੋਇਆ ਕਿੰਨਾ ਘੈਂਟ ਇੱਥੇ।
ਤੇ ਸਿੱਖਾਂ ਦੀ ਲੜਾਈ ਹੋਈ ਸੀ, ਸ਼ਹੀਦ ਹੋਏ ਸੀ।
ਤੇ ਆਜੋ ਤੁਹਾਨੂੰ ਦੱਸਦੇ ਆ ਵੀ ਇਹ ਕੀ ਇਤਿਹਾਸ ਹੈ ਇਹਦੇ ਬਾਰੇ। ਆ ਦੇਖੋ ਲੱਗਿਆ ਹੋਇਆ ਬੋਰਡ, ਕਿਉਂਕਿ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ। ਤੇ ਆਹ ਇੱਥੇ ਲਿਖਿਆ ਪੂਰਾ ਵੱਡਾ ਘੱਲੂਘਾਰੇ ਬਾਰੇ, ਤੁਸੀਂ ਪੜ੍ਹ ਸਕਦੇ ਹੋ। ਮੈਂ ਕਿਉਂਕਿ ਪੂਰਾ ਕੈਮਰਾ ਜ਼ੂਮ ਕਰਕੇ ਦਿਖਾ ਦੂੰ ਇਤਿਹਾਸ ਬਾਰੇ, ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਪੜ੍ਹ ਲਿਓ ਧਿਆਨ ਨਾਲ, ਠੀਕ ਹੈ ਜੀ। ਪੌਜ਼ ਲਾ ਕੇ।
ਹਾਂਜੀ, ਇੱਥੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ ਜੀ ਤੇ ਆ ਕੇ ਪਤਾ ਲੱਗੂ। ਇੱਥੇ ਸਿਨੇਮਾ ਵੀ ਆ, ਉੱਥੇ 2, 4, 5 ਮਿੰਟ ਦੀ ਵੀਡੀਓ ਦਿਖਾਉਂਦੇ ਨੇ, ਪੂਰਾ ਦੱਸਦੇ ਨੇ ਇਤਿਹਾਸ ਬਾਰੇ ਵੀ ਕੀ ਹੋਇਆ ਸੀ, ਕੀ ਗੱਲਬਾਤ, ਸਾਰਾ ਦੱਸਦੇ ਨੇ। ਪਿੰਡ ਰਹੀੜਾ ਦੇ ਵਿੱਚ ਬਣਿਆ ਹੋਇਆ ਘੱਲੂਘਾਰਾ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੇ ਤੁਸੀਂ ਇੱਕ ਵਾਰ।